ਪਹਿਲੀ ਤਰੀਕ ਤੋਂ ਭਰੂੰਗੇ।
ਅੱਛਾ ਜੀ।
ਉਹਦੇ ਵੀ ਡੀਸੀ ਦਫ਼ਤਰ ਗਏ, ਕੋਈ ਹੱਲ ਨਹੀਂ ਹੋਇਆ।
ਠੀਕ ਹੈ ਜੀ।
ਤੇ ਹੁਣ ਕੱਲ ਕਹਿੰਦੇ ਅੱਜ ਤੋਂ ਭਰੂੰਗੇ, ਅੱਜ ਵੀ ਕੋਈ ਹੱਲ ਨਹੀਂ ਹੈਗਾ।
ਕੋਈ ਹੱਲ ਨਹੀਂ ਹੋਇਆ, ਠੀਕ ਹੈ, ਠੀਕ ਹੈ ਬਾਈ।
ਕੋਈ ਹੱਲ ਨਹੀਂ ਹੈਗਾ। ਸਰਕਾਰਾਂ ਦਾ ਕੋਈ ਸਹੀ ਢੰਗ ਨਹੀਂ ਹੈਗਾ।
ਇਹ ਵੀ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਟਰੈਕਟਰ ਲੈਣ ਦਾ ਤਾਂ ਦੇਖ ਲਿਓ। ਡਿਮਾਂਡ ਇਹਦੀ 4.5 ਲੱਖ ਦੀ ਆ। ਨਵਾਂ ਟਰੈਕਟਰ ਬਾਈ ਇਹ 580 85 ਦਾ ਪੈਂਦਾ, ਮਾਡਲ 22 ਆ ਇਹ। ਕਰੋ ਚੈੱਕ, 100% ਗਾਰੰਟੀ ਆ ਬਾਈ ਟਰੈਕਟਰ ਦੀ ਇਹਦੀ, ਜਿਵੇਂ ਮਰਜ਼ੀ। ਮੁਰਲੇ ਟਾਇਰ ਨਵੇਂ ਪਏ ਹੋਏ ਰੇਡੀ। ਤੇ ਲੋ ਜੀ ਮਿੱਤਰੋ, ਇੱਧਰ ਅੱਜ ਰੋਪੜ ਚੰਡੀਗੜ੍ਹ ਹਾਈਵੇ ਜਾਮ ਕਰਤਾ ਬਾਈ ਕਿਸਾਨ ਭਰਾਵਾਂ ਨੇ, ਕਿਉਂਕਿ ਬਾਈ ਪਹਿਲੀ ਤਰੀਕ ਦੀ ਖਰੀਦ ਸ਼ੁਰੂ ਹੋਈ ਹੋਈ ਹੈ, ਸੌਰੀ ਮੰਡੀ 'ਚ ਆਈ ਹੋਈ ਆ ਫਸਲ, ਹਜੇ ਤੱਕ ਇੱਕ ਵੀ ਬੋਰੀ ਨਹੀਂ ਬਾਈ ਭਰੀ ਹੈਗੀ। ਠੀਕ ਹੈ ਜੀ, ਉਹਦੇ ਕਰਕੇ ਡੇਲੀ ਆੜ੍ਹਤੀ ਕਹਿੰਦੇ ਬਾਈ ਅੱਜ ਹੁੰਦਾ ਕੱਲ੍ਹ ਨੂੰ ਹੁੰਦਾ, ਪਰ ਅੱਜ 7 ਤਰੀਕ ਹੋ ਗਈ, ਅਜੇ ਤੱਕ ਬਾਈ ਕੋਈ ਵੀ ਫੀਡਬੈਕ ਨਹੀਂ ਆਇਆ ਵੀ ਹਾਂ ਕਿਆ ਬਣਨਾ ਕਿਆ ਨਹੀਂ ਬਣਨਾ। ਤੇ ਮੀਟਿੰਗਾਂ ਹੋਈਆਂ ਹੋਈਆਂ, ਹੁਣ ਵੀ ਅਫਸਰ ਆਏ ਆ ਬੜੇ, ਉਹ ਅੰਦਰ ਗਏ ਆ ਮੰਡੀ ਬੋਰਡ ਵਾਲੇ ਮੀਟਿੰਗ ਕਰਨ, ਹੁਣ ਪਤਾ ਨਹੀਂ ਕਿਆ ਗੱਲ ਹੋਊਗੀ ਕਿਆ ਨਹੀਂ। ਹੁਣ ਕਹਿੰਦੇ ਆ ਵੀ ਕੋਈ ਗੱਲ ਨਹੀਂ ਧਰਨਾ ਖੋਲ੍ਹ ਦਿਓ, ਪਰ ਬਾਈ ਲੋਕ ਤਾਂ ਹੋ ਰਹੇ ਆ ਪਰੇਸ਼ਾਨ, ਇਹ ਗੱਲ ਨਾਲ ਅਸੀਂ ਵੀ ਸਹਿਮਤ ਹਾਂ, ਪਰ ਬਾਈ ਹੁਣ ਇੰਨੇ ਦਿਨਾਂ ਦੀ ਫਸਲ ਮੰਡੀ 'ਚ ਰੁਲ ਰਹੀ ਆ। ਠੀਕ ਹੈ ਜੀ, ਕੋਈ ਨਾ ਕੋਈ ਮਸਲਾ ਹੱਲ ਹੋਣਾ ਚਾਹੀਦਾ, ਤੇ ਕਿਉਂਕਿ ਟਾਈਮ ਅੱਗੇ ਵੀ ਆ, ਫਸਲ ਹੋਰ ਵੀ ਵੱਢਣੀ। ਇੱਧਰ ਸਾਡੇ ਪਿੰਡ ਵਾਲੇ ਬੈਠੇ ਆ, ਪ੍ਰਧਾਨ ਨਾਲ ਹੀ ਨਾ ਥੱਲੇ ਡੇਰੇ ਲਾ ਲੇ ਬਾਈ, ਅਮਨ ਆ ਬਾਈ। ਪ੍ਰਧਾਨ ਸਾਹਿਬ ਕਿਆ ਹਾਲ ਹੈ ਜੀ?
ਵਧੀਆ ਸਰ, ਵਧੀਆ।
ਸਾਡਾ ਅਮਨ ਵੀਰ ਪਹੁੰਚਿਆ ਹੋਇਆ, ਦੋਨੇ ਅਮਨ ਵੀਰ। ਪ੍ਰਧਾਨ ਸਾਹਿਬ ਤੁਸੀਂ ਤਾਂ ਬੈਠੇ ਗਏ, ਉੱਧਰ ਬੈਠੋ ਜਾ ਕੇ ਮਾੜਾ ਜਿਹਾ।
ਜਾ ਕੇ ਧੁੱਪਾਂ ਬਹੁਤ ਲੱਗਦੀ ਜੱਗੂ।
ਅੱਛਾ,
ਹੂੰ।
ਉੱਥੇ ਹੀ ਬੈਠੇ ਤੇ ਬਾਈ, ਹੁਣ ਇੱਧਰ ਆ ਗਏ।
ਪ੍ਰਧਾਨ ਨੇ ਸਭ ਤੋਂ ਪਹਿਲਾਂ ਵਢਾਈ ਹੋਈ ਆਪਣੇ ਪਿੰਡ।
ਹਾਂ
ਤੁਸੀਂ ਨਾ ਪਰਸੋਂ ਚੌਥ ਤੇ ਲੈ ਕੇ ਆਏ ਹੋਏ ਆ, ਚਾਰ ਦਿਨ ਟਰਾਲੇ ਮਾਰ ਰਹੀ ਆ, 3-4 ਦਿਨ।
ਹਾਂ, 28 ਤਰੀਕ ਦਾ ਬੈਠਾ ਜੱਗੂ, 29। ਹਾਂ, 4 ਦਿਨ ਟਲ ਜੀ। ਹਾਂ, ਕੋਈ ਹੱਲ ਹੀ ਨਹੀਂ ਹੁੰਦਾ। ਕਹਿ ਕੇ ਬੋਲੀ ਹੋ ਗਈ, ਹੋ ਗਈ, ਹੋ ਗਈ, ਪਰ ਕੋਈ ਨਹੀਂ ਰਿਹਾ।
ਕੱਲ੍ਹ ਫੌਜੀ ਕਹਿੰਦਾ ਵੀ ਸ਼ਾਮ ਨੂੰ ਭਰ ਦੇਣੀ ਆ, ਸਾਡੇ ਮੂਹਰੇ ਢੇਰੀਆਂ ਲੱਗੀਆਂ ਵੀਆਂ, ਅੱਜ ਵੀ ਨਹੀਂ ਕੋਈ ਹੋਈ।
ਨਾ ਨਾ ਨਾ,
ਅੱਜ ਕਹਿੰਦੇ ਤੇ ਵੀ ਹਾਂ ਅੱਜ ਹੋਊਗਾ ਮਸਲਾ ਹੱਲ, ਅੱਜ ਵੀ ਨਹੀਂ, ਹੈ ਨਾ ਜੀ?
ਅੱਜ ਵੀ ਨਹੀਂ ਹੋਇਆ। 20 ਢੇਰੀਆਂ ਚੋਂ ਇੱਕ ਢੇਰੀ ਭਰਤੀ, 20 ਪਈਆਂ।
ਅੱਛਾ, 20 ਪਏ ਆ।
ਕਾਣੇ ਕਰਤੇ
ਪ੍ਰਧਾਨ ਸਾਹਿਬ ਇਹ ਹਾਲ ਬਹੁਤ ਸਾਲ ਬਾਅਦ ਹੋਇਆ, ਪਹਿਲਾਂ ਤਾਂ ਹੋਇਆ ਨਹੀਂ ਕਦੇ।
ਅਨਾਜ ਦੀ ਬਰਬਾਦੀ ਨਹੀਂ ਚਾਹੀਦੀ।
ਹਜੇ ਤੱਕ ਕਿਸੇ ਵੀ ਬੜੇ ਮੰਤਰੀ ਦਾ ਕਿਸੇ ਦਾ ਹਜੇ ਤੱਕ ਆਪਾਂ ਨੇ ਬਿਆਨ ਨਹੀਂ ਸੁਣਿਆ ਹੈਗਾ, ਹੈ ਨਾ ਜੀ?
ਨਾ ਨਾ, ਉਹਨਾਂ ਨੇ ਕਿਆ ਦੇਣੇ ਵਿਚਾਰੇ, ਵਿਚਾਰੇ ਆ ਉਹ ਤਾਂ।
ਤਾਂ ਪਏ ਆ ਬਾਈ ਇੱਥੇ। ਉਹਨੇ ਨਵੀਂ ਗੱਡੀ
ਹੋਰ ਨਹੀਂ ਆਪਣੇ ਪਿੰਡ ਦਾ ਕੋਈ ਪਹੁੰਚਿਆ ਹਜੇ ਤੱਕ।
ਅਸੀਂ ਉਹ ਬਸ ਜੀਰੀ ਆ,
ਹੋਰ ਦੀ ਹਜੇ ਮੈਂ ਕਹਿੰਦਾ ਹੋਰ ਨੇ ਕਿਸੇ ਨੇ ਵਢਾਈ ਵੀ ਨਹੀਂ ਐਡੀ, ਹੈ ਨਾ?
ਨਾ ਨਾ ਆਏ ਪਏ ਆ ਤਾਂ ਬੱਚੇ ਬੰਦੇ ਸਾਰੇ
ਜੀਰੀ ਆਈ ਉਹ ਨਹੀਂ ਆਏ। ਮੈਂ ਤਾਂ ਜਮੇਰਾ ਆਇਆ ਵੇ ਇਹਦਾ ਤਾਇਆ।
ਅੱਛਾ, ਜਵੇਰ ਨੇ ਵਢਾ ਲਈ।
ਹੂੰ। ਹਾਂ।
ਅੱਛਾ ਅੱਛਾ,
ਉਹ 4 ਦਿਨ ਹੋ ਗਏ ਬੈਠੇ ਨੂੰ। ਉਹ ਸੈਕਟਰੀ ਬੈਠਾ ਪਤਾ ਨਾ।
ਹੂੰ।
ਹਾਂ ਹਨਾ,
ਹਾਂ
ਪ੍ਰਧਾਨ ਸਾਹਿਬ ਇਹਦਾ ਮਸਲਾ ਤਾਂ ਕੋਈ ਅਫਸਰ ਆਇਆ ਕੋਈ ਹੁਣ?
ਉਹ ਆਪਣੇ ਸੈਕਟਰੀ ਵੀ ਆਏ ਪਏ ਆ।
ਬਾਈ, ਪੁਲਿਸ ਵਾਲੇ ਹੀ ਆਏ ਆ, ਅੱਬਲ ਮਾ ਤਾਂ ਕੋਈ ਨਹੀਂ ਆ, ਵਿਚਾਰੇ ਹੀ ਘੁੰਮਦੇ ਆ ਇਹ।
ਅੱਛਾ, ਤੇ ਬਾਈ ਜੇ ਕੋਈ ਬੜਾ ਅਫਸਰ ਪੁਲਿਸ ਦਾ ਵੀਡੀਓ ਦੇਖਦਾ ਤਾਂ ਬਾਈ ਪ੍ਰਧਾਨ ਸਾਹਿਬ ਦੀ ਰਿਕੁਐਸਟ ਜ਼ਰੂਰ ਸੁਣੋ।
ਹੂੰ।
ਹਫ਼ਤਾ ਤਾਂ ਹੋ ਗਿਆ ਜੀ, ਹਫ਼ਤਾ ਤਾਂ ਹੋ ਗਿਆ।
ਨਹੀਂ ਨਹੀਂ, ਸਾਰਿਆਂ ਨੇ ਸੁਣੇ, ਮੈਂ ਕਿਤੇ ਇਕੱਲੇ ਨੇ ਭਰਾਉਣੇ, ਤੈਂ ਨਹੀਂ ਭਰਾਉਣੇ।
ਆਪਣਾ ਵੀ 10,000 ਵਿੱਚ।
ਹਾਂ,
ਨਾ ਨਾ, ਹਫ਼ਤਾ ਤਾਂ ਹੋ ਗਿਆ।
ਹਫ਼ਤਾ ਹੋ ਗਿਆ।
ਪਹਿਲੀ ਤਰੀਕ ਦੀ ਮੰਡੀਆਂ ਖੁੱਲ੍ਹੀਆਂ ਹੋਈਆਂ ਨਾ ਜੀ ਬਾਈ, ਪਹਿਲੀ ਤਰੀਕ ਦੀਆਂ ਮੰਡੀਆਂ ਖੁੱਲ੍ਹੀਆਂ ਹੋਈਆਂ।
ਹਾਂ।
ਉਹ ਹੁਣ ਉੱਧਰ ਮੀਟਿੰਗ ਜੀ ਹੋ ਰਹੀ ਆ ਬਾਈ, ਦੇਖਦੇ ਹਾਂ ਕਿਆ ਬਣਦਾ।
ਜਿਹਦਾ ਮਾਲ ਨਹੀਂ ਹੈਗਾ ਜਾਵੇ ਆਪਣਾ ਉੱਠ ਕੇ।
ਅਸੀਂ ਕਿਸੇ ਨੂੰ ਬੁਲਾ ਕੇ ਲੈ ਕੇ ਨਹੀਂ ਆਏ।
ਨਾ ਨਹੀਂ ਬੁਲਾ ਕੇ ਲੈ ਕੇ ਤੁਸੀਂ।
ਆਪਣੇ ਆਪਣੇ
ਉਹ ਤਾਂ ਵਿਚਾਰਾ ਇਕੱਲਾ ਹੀ ਖੜਾ ਰਹਿ ਗਿਆ।
ਬੈਠੇ ਆ।
ਹੈਲੋ।
ਅਜਾ ਬਾਈ, ਸੈਲਰ ਵਾਲੇ ਬੰਦੇ ਖੜੇ ਆ, ਕੋਈ ਗੱਲਬਾਤ ਮੁੱਕੀ ਨਹੀਂ।
ਹਾਂਜੀ।
ਉਹ ਕਹਿੰਦੇ ਅਸੀਂ ਮਾਲ ਚੱਕਣਾ ਨਹੀਂ।
ਸਰ, ਮੇਰੀ ਗੱਲ ਨਹੀਂ ਸੁਣਨੀ ਭਾਜੀ, ਅਸੀਂ ਇਹਨਾਂ ਸਾਰਿਆਂ ਨਾਲ ਉਹ ਅਸੀਂ ਨਾ ਇਹ ਸਰ ਸਾਡੇ ਉਹ ਨੇ ਸਾਡੇ ਰਿਸ਼ਤੇਦਾਰ
ਕਰਿਆ ਬਗਾਨਾ ਟਰਾਲਾ ਲਿਆ ਕੇ, ਤਿੰਨ ਟਰਾਲੇ ਲਿਆ ਕੇ ਅਸੀਂ ਭਰ ਕੇ ਖੜਾ ਦਿੱਤੇ। ਉਹ ਕਹਿੰਦੇ ਟਰਾਲੀ ਬਹਿ ਗਈ ਤੇ ਵਿਹਲੀ ਕਰਾਓ।
ਉਹ ਕਹਿੰਦਾ ਮੈਂ ਆਪਣਾ ਮਾਲ ਚੱਕ ਕੇ ਚੱਕਾਂਗਾ।
ਇਹ ਕਹਿੰਦੇ ਸਾਡੇ ਕੋਲ ਮਾਲ ਨਾ ਲੈ ਕੇ ਨਾ ਆਓ। ਕਿੱਥੋਂ ਜਾਈਏ ਅਸੀਂ?
ਮੈਂ ਜੀ ਮੇਰੇ ਸਾਲ 72 ਆਵਰਸ ਹੈ। 72 ਆਵਰਸ 'ਚ ਤੁਹਾਨੂੰ ਹਰ ਇੱਕ ਚੀਜ਼ ਸਟ੍ਰੀਮਲਾਈਨ ਹੋ ਜਾਏਗੀ, ਠੀਕ ਹੈ?
ਸਰ, ਮੇਰੀ ਗੱਲ ਤਾਂ ਸੁਣੋ ਜੀ, ਡੀਸੀ ਸਾਹਿਬ ਨਾਲ ਹਫਤਾ ਹੋ ਗਿਆ ਮੀਟਿੰਗਾਂ ਹੁੰਦੇ ਨੂੰ ਜੀ।
ਮੈਡਮ, ਉਹਨਾਂ ਨਾਲ ਗੱਲ ਤੁਸੀਂ ਸਾਰੇ ਦੇਖੋ, ਮੇਰੀ ਗੱਲ ਸੁਣੋ, ਮੇਰੀ ਉਹ ਡੀਸੀ ਸਾਹਿਬ ਵੱਲੋਂ ਆਏ ਐਸਡੀਐਮ ਸਾਹਿਬ।
ਤੁਸੀਂ ਉਹਨਾਂ ਨੂੰ ਫੋਨ ਕਰੋ ਕਿ ਕਿਆ ਗੱਲਬਾਤ ਆ।
ਸਰ ਨੇ ਆਪ ਮੀਟਿੰਗ ਮੇਰੀ ਗੱਲ
ਸਰ, ਸੁਣ ਲੈਂਦੇ ਆ, ਹਫਤਾ ਹੋ ਗਿਆ ਸਾਨੂੰ ਉਹ ਕਰਦੇ ਨੂੰ। ਤੁਸੀਂ ਜ਼ਿਆਦਾ ਉਹ ਆ ਇੱਧਰ ਆਪਣੀ ਤੂੰ ਹੀ ਗੱਲ ਕਰਨ ਲੱਗ ਜਾਂਦਾ।
ਤੁਸੀਂ ਬ੍ਰਦਰ, ਮੇਰੀ ਗੱਲ ਸੁਣੋ।
ਆ ਜਾਓ, ਕਰੋ ਗੱਲ।
ਬ੍ਰਦਰ, ਮੇਰੀ ਗੱਲ ਠੀਕ ਹੈ, ਮੈਂ ਗੇੜਾ ਮਾਰਿਆ ਨਾ, ਬਟ ਮੇਰੀ ਤੁਹਾਨੂੰ ਬਸ ਆਹੀ ਇੱਕ ਰਿਕੁਐਸਟ ਹੈਗੀ ਆ, ਬਹੁਤ ਜ਼ਿਆਦਾ ਨਾ ਪ੍ਰੈਗਨੈਂਟ ਵੂਮਨ, ਲੈਕਟੇਟਿੰਗ ਵੂਮਨ ਹੁੰਦੀਆਂ ਨੇ।
ਤੁਸੀਂ ਗੇੜਾ ਮਾਰ ਕੇ ਪਲੀਜ਼ ਜਾ ਕੇ ਆਓ। ਤੁਸੀਂ ਇੱਕ ਵਾਰ ਸਰ ਜਾ ਕੇ ਆਓ, ਅਸੀਂ ਦੇਖ ਲੈਂਦੇ ਆ।
ਇੱਕ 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 ਵਾਰ ਮੇਰੀ ਗੱਲ ਸੁਣ ਲਓ, ਇੱਕ ਵਾਰ ਮੈਂ ਤੁਹਾਡੀ ਸਾਰੀ ਸੁਣ ਲਈ, ਮੇਰੀ ਇੱਕ ਸੁਣ ਲਓ।
ਦੱਸੋ ਸਰ।
ਜੀ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਕਈ ਵਾਰ ਨਾ there are certain cases emergency ਜਿਹੜੇ ਜ਼ਰੂਰੀ ਨਹੀਂ ਹੈ ਉਹ ਐਂਬੂਲੈਂਸ ਵਿੱਚ ਹੋਣ, ਉਹ ਨਾਰਮਲ ਕਾਰਸ ਵਿੱਚ ਵੀ ਹੁੰਦੇ ਨੇ। ਕੋਈ ਪ੍ਰੈਗਨੈਂਟ ਵੂਮਨ ਹੁੰਦੀ ਹੈ, ਲੈਕਟੇਟਿੰਗ ਵੂਮਨ ਹੁੰਦੀ ਹੈ, ਜਿਹਦੀ ਡਿਊ ਡੇਟ ਹੁੰਦੀ ਹੈ।
ਉਹ ਤਾਂ ਸਰ ਅਸੀਂ ਕਢਾ ਤੇ ਜਿੰਨੇ ਹੈਗੇ ਨੇ ਸਰ, ਕਢਾ ਤੇ ਜੀ।
ਮੈਂ ਤੁਹਾਡੀ
ਉਹ ਨਹੀਂ ਗੱਲ ਕਰਨੀ, ਅਸੀਂ ਕਢਾ ਤੇ। ਪੁੱਛੋ ਸਰ ਨੂੰ, ਪੁੱਛੋ, ਅਸੀਂ ਕਢਾਏ ਆ, ਸਰ ਨੇ ਕਢਾਏ ਆ ਜੀ ਉਹ।
ਦੇਖੋ, ਦੋ ਚੀਜ਼ਾਂ ਨੇ, ਦੋ ਚੀਜ਼ਾਂ ਨੇ, ਅਸੀਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ।
ਫਿਰ ਵੀ ਗੱਡੀਆਂ ਵਿੱਚ ਫਸ ਜਾਂਦੇ ਆ ਯਾਰ।
ਅਮੀ ਓਏ ਬੁਲਾਈ ਇਹਨੂੰ ਤੇਜ਼ ਉੱਥੇ।
ਜਦ ਤੱਕ ਉਹ ਤੁਹਾਡੇ ਤੱਕ ਆਉਂਦੀ ਹੈ, ਉਦੋਂ ਤੁਸੀਂ ਕਢਾ ਦਿੰਦੇ ਹੋ, ਪਰ ਤੁਹਾਡੇ ਤੱਕ ਆਉਣ ਦੇ ਵਿੱਚ ਜੇ ਉਹਨੂੰ ਘੰਟਾ ਡੇਢ ਘੰਟਾ ਲੱਗ ਰਿਹਾ, ਉਹ ਮੈਂ ਬਸ ਇਹ ਸਿਰਫ ਇਹ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਉਹਦੇ ਲਈ ਕਹਿ ਰਿਹਾ।
ਚੱਲ ਹੁਣ
ਸਰ, ਇੱਕ ਬੇਨਤੀ ਹੈ, ਸਰ, ਇੱਕ ਬੇਨਤੀ
ਉਸ ਤੋਂ ਬਿਨਾਂ ਇੱਕ
ਗੱਲ ਏਦਾਂ ਸਰ, ਆਪਾਂ ਹੁਣ ਜਿੰਨਾ ਇੱਥੇ ਆਪਾਂ ਖੜੇ ਆ, ਆਪਾਂ ਟਾਈਮ ਨਾ ਵੇਸਟ ਕਰੀਏ, ਉਹਨਾਂ ਨਾਲ ਗੱਲਬਾਤ ਕਰਕੇ ਕੋਈ ਗੱਲਬਾਤ ਕਰੀਏ।
ਹੈ ਜੀ, ਆੜਤੀ ਭਾਈਚਾਰੇ ਦਾ ਤੁਸੀਂ ਮੀਟਿੰਗ ਲੈ ਲਓ। ਜੇ ਤੁਹਾਨੂੰ ਉਹਨਾਂ ਨੇ ਕਹਿ ਦਿੱਤਾ ਵੀ ਹਾਂਜੀ ਓਕੇ ਆ।
ਲੋ ਬਾਈ, ਆਹ ਐਸਡੀਐਮ ਸਾਹਿਬ ਆਏ ਤੇ ਇਹ ਕਹਿੰਦੇ ਵੀ ਰੋਡ ਖੋਲੋ ਬਾਈ, ਵੀ ਪਿੱਛੇ ਜਾਮ ਬਹੁਤ ਲੰਬਾ ਲੱਗ ਗਿਆ, ਵੀ 7-8 ਕਿਲੋਮੀਟਰ ਤੱਕ ਉਹ ਜਾਮ ਲੱਗ ਗਿਆ ਘਨੌਲੀ ਤੱਕ। ਪਰ ਬਾਈ 3 ਦਿਨ 4 ਦਿਨ ਹੋ ਗਏ ਲਾਰੇ ਲਾਉਂਦੇ ਨੂੰ, ਕਿਸਾਨ ਵੀ ਦੁਖੀ ਆ, ਕਹਿੰਦਾ ਸਾਨੂੰ ਢੇਰੀਆਂ ਦਾ ਵੀ ਨਹੀਂ ਪਤਾ ਲੱਗ ਰਿਹਾ। ਠੀਕ ਆ, ਆਹ ਸਾਡਾ ਅਮਨ ਬਾਈ ਵੀ ਆਇਆ ਹੋਇਆ ਆ, ਬੈਠਾ ਬਾਈ ਇੱਧਰ। ਬਾਈ ਨੇ ਵੀ ਡੇਰੇ ਪੱਕੇ। ਹੋਰ ਅਮਨ ਬਾਈ?
ਹਾਂਜੀ, ਕਰਾਓ ਹੱਲ ਜੀ। ਪਹਿਲੀ ਤਰੀਕ ਦੇ ਬੈਠੇ ਮੰਡੀ 'ਚ ਆਏ ਵੇ ਅਸੀਂ।
ਹੈ ਬਾਈ? ਬਾਈ ਮੈਂ ਦੇਖਿਆ ਤੂੰ ਸਭ ਤੋਂ ਪਹਿਲਾਂ ਦਾ ਆਇਆ ਹੋਇਆ।
ਹਾਂ ਬਾਈ, ਕੋਈ ਹੱਲ ਨਹੀਂ ਹੋ ਰਿਹਾ।
ਮੈਂ ਤੇਰੀ ਇੰਸਟਾ ਤੇ ਦੇਖੀ ਦੀ, ਤੈਂ ਕਿਹਾ ਵੀ ਪਹੁੰਚ ਗਏ ਮੰਡੀਆਂ 'ਚ।
ਪਹਿਲਾਂ ਕਹਿੰਦੇ, ਹਾਂਜੀ, ਪਹਿਲਾਂ ਕਹਿੰਦੇ ਪਹਿਲੀ ਤਰੀਕ ਤੋਂ ਭਰੂਗੇ।
ਹੈ ਜੀ?
ਪਹਿਲਾਂ ਕਹਿੰਦੇ ਪਹਿਲੀ ਤਰੀਕ ਤੋਂ ਭਰੂਗੇ।
ਅੱਛਾ ਜੀ।
ਉਹਦੇ ਵੀ ਡੀਸੀ ਦਫ਼ਤਰ ਗਏ, ਕੋਈ ਹੱਲ ਨਹੀਂ ਹੋਇਆ।
ਠੀਕ ਹੈ ਜੀ।
ਤੇ ਹੁਣ ਕੱਲ ਕਹਿੰਦੇ ਅੱਜ ਤੋਂ ਭਰੂਗੇ, ਅੱਜ ਵੀ ਕੋਈ ਹੱਲ ਨਹੀਂ ਹੈਗਾ।
ਕੋਈ ਹੱਲ ਨਹੀਂ ਹੋਇਆ, ਠੀਕ ਆ, ਠੀਕ ਆ ਬਾਈ।
ਕੋਈ ਹੱਲ ਨਹੀਂ ਹੈਗਾ। ਸਰਕਾਰਾਂ ਦਾ ਕੋਈ ਸਹੀ ਢੰਗ ਨਹੀਂ ਹੈਗਾ। ਠੀਕ ਹੈ,
ਬਾਈ ਕੋਈ ਉੱਪਰ ਹਜੇ ਤੱਕ ਕਿਸੇ ਮੰਤਰੀ ਦਾ ਬਿਆਨ ਹੀ ਨਹੀਂ ਆਇਆ, ਕਿਸੇ ਬੜੇ ਦਾ?
ਆਇਆ ਨਹੀਂ, ਇੱਥੇ ਨਹੀਂ ਆਇਆ। ਡੇਢ ਘੰਟੇ ਤੋਂ ਜਾਮ ਲੱਗਿਆ ਵਾ, ਕੋਈ ਨਹੀਂ ਆਇਆ ਹੁਣ ਤੱਕ ਇੱਥੇ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਠੀਕ ਆ ਬਾਈ।
ਕਰੋ ਹੱਲ ਇਹਦਾ ਕੋਈ ਬਾਬੇ। ਉਹ ਦੇਖੋ ਬੈਠੇ ਸਾਡੇ ਨਾਲ ਆਏ।
ਇਹ ਹੁਣ ਇਹਨਾਂ ਨੂੰ ਬਾਈ ਲੋਕ ਤਾਂ ਦਿਖ ਰਹੇ ਆ ਜਿਹੜੇ ਵਿੱਚ ਗੱਡੀਆਂ ਦੇ, ਪਰ ਬਾਈ ਮਸਲਾ ਹੱਲ ਹੋਣਾ ਚਾਹੀਦਾ ਕੋਈ।
ਹੋਣਾ ਚਾਹੀਦਾ ਜੀ, ਸਹੀ ਗੱਲ।
ਇਹ ਐਡਾ ਕੋਈ ਬਹੁਤਾ ਬੜਾ ਮਸਲਾ ਵੀ ਨਹੀਂ ਹੈ, ਹਨਾ ਜੀ?
ਬੜਾ ਮਸਲਾ ਨਹੀਂ ਹੈ ਜੀ। ਹਾਂਜੀ, ਉਧਰ ਉਹਨਾਂ ਦੀ ਜ਼ਰੂਰ ਮੀਟਿੰਗ ਕਰੀ।
ਉਹ ਉਧਰ ਦੇਖੋ ਬਾਈ, ਜਿਹੜੀਆਂ ਵਿਚਾਰੀਆਂ ਉਹ ਕਰਦੀਆਂ ਹੁੰਦੀਆਂ, ਉਹ ਵੀ ਆਈਆਂ ਹੋਈਆਂ। ਦੇਖੋ ਜਿਹੜੀਆਂ ਫੂਸ ਇਕੱਠਾ ਕਰਦੀਆਂ ਹੁੰਦੀਆਂ, ਉਹ ਵੀ ਵਿਚਾਰੀਆਂ ਬੈਠੀਆਂ। ਉਹ ਕਹਿੰਦੀਆਂ ਵੀ ਜੇ ਜ਼ਿਮੀਂਦਾਰਾਂ ਦੀ ਸੁਣਵਾਈ ਨਹੀਂ ਹੋਈ ਤਾਂ ਅਸੀਂ ਵੀ ਨਾਲ ਆ ਜੱਟਾਂ ਦੇ। ਠੀਕ ਹੈ ਜੀ, ਐਸਡੀਐਮ ਸਾਹਿਬ ਆਏ ਤੇ ਬਾਈ ਆਹ ਜਾ ਰਹੇ ਆ।
ਉਹ ਬਹਿ ਜਾਓ ਜਾਂ ਕੁਛ ਨਹੀਂ ਬਣਿਆ ਉੱਥੇ, ਹੁਣ ਰੌਲਾ ਜਿਹਾ ਪਾਈ ਜਾਂਦਾ ਉਹ ਬਾਈ।
ਠੀਕ ਆ ਜੀ। ਲੈ ਬਾਈ, ਤੇ ਬਾਈ ਮੰਡੀ ਵਿੱਚ ਢੇਰੀਆਂ ਹੀ ਢੇਰੀਆਂ ਲੱਗੀਆਂ ਪਈਆਂ, ਬੇਲ ਹੈ ਨਹੀਂ ਬਾਈ, ਇਹਦੇ ਰੱਖਣ ਨੂੰ ਜਗ੍ਹਾ ਵੀ ਨਹੀਂ ਹੈਗੀ ਬਾਈ ਫਸਲ। ਠੀਕ ਆ, ਆਪਣੇ ਕੋਲ 30 48 ਆਇਆ ਮਿੱਤਰੋ ਟਰੈਕਟਰ, ਇਹ ਆਪਾਂ ਨੇ ਵਿੱਚ ਕੱਟਿਆ ਬਾਈ। ਜਮਾਂ ਹੀ ਨਵਾਂ ਟਰੈਕਟਰ ਆ, ਸਮਝ ਲਓ ਵੀ ਜਿਹਾ ਜਿਹਾ ਨਵਾਂ ਉਹੋ ਜਿਹਾ ਟਰੈਕਟਰ ਆ। ਆਪਾਂ ਨੇ ਵੀਰਾਂ ਨੂੰ ਬੜਾ ਟਰੈਕਟਰ ਦੇਣਾ ਕੱਲ੍ਹ ਨੂੰ। ਉਹਨਾਂ ਨੇ ਸੁਪਰ ਸੀਡਰ ਕਰਕੇ ਫਿਰ ਦੂਆ ਟਰੈਕਟਰ ਲੈ ਲਿਆ 3 ਸਪੀਡ। ਠੀਕ ਹੈ ਜੀ। ਤੇ ਆ ਦੇਖ ਲਓ ਟਾਇਰਾਂ ਦਾ ਹਜੇ ਬਾਈ ਮਾਰਕਾ ਵੀ ਨਹੀਂ ਮਿਟਿਆ ਪੋਲੋ ਦਾ। 21 ਜਾਂ 22 ਮਾਡਲ ਆ ਬਾਈ ਟਰੈਕਟਰ। ਜੇ ਕੋਈ ਵੀਰ ਚਾਹਵਾਨ ਸੱਜਣ ਹੋਇਆ ਤਾਂ ਦੇਖ ਲਿਓ। ਛਤਰੀ ਬਾਈ ਲੱਗੀ ਹੋਈ ਆ ਡੈਕ ਇਹਦਾ, ਆਪਾਂ ਨੇ ਦੂਏ ਟਰੈਕਟਰ ਨੂੰ ਲਾ ਕੇ ਦੇਣਾ। ਠੀਕ ਹੈ, ਜਿਹੜਾ ਦੂਜਾ ਟਰੈਕਟਰ ਦੇਣਾ ਉਹਨੂੰ ਆਪਾਂ ਡੈਕ ਲਾ ਕੇ ਦੇਣਾ, ਤਾਂ ਕਰਕੇ ਡੈਕ ਆਪਾਂ ਨੇ ਇਹਦਾ ਖੋਲ ਰਹੇ ਹਾਂ। ਠੀਕ ਹੈ ਜੀ, ਛਤਰੀ ਇੱਦਾਂ ਹੀ ਲੱਗੀ ਰਹਿਣਾ, ਨਹੀਂ ਛਤਰੀ ਨਹੀਂ ਖੋਲਣੀ ਆਪਾਂ ਨੇ ਬਾਈ। ਠੀਕ ਹੈ ਜੀ, ਬਾਈ ਕਹਿੰਦਾ ਡੈਕ ਯਾਰ ਅਸੀਂ ਦੂਏ ਟਰੈਕਟਰ ਦੇ ਨਾਲ ਲਾਉਣਾ ਵੀ ਅਸੀਂ ਲਵਾਇਆ ਵਾ ਤਾਂ ਉਹ ਵੀ ਨਾਲੇ ਦੇ ਦਿਓ। ਲੋ ਬਾਈ ਬਾਬੇ, ਉਹ ਡੈਕ ਖੋਲਤਾ, ਡੈਕ ਆਪਾਂ ਨੇ ਕੱਲ੍ਹ ਨੂੰ ਦੂਏ ਟਰੈਕਟਰ ਤੇ ਫਿੱਟ ਕਰ ਦੇਣਾ ਇਹਨਾਂ ਦੇ। ਠੀਕ ਹੈ ਜੀ, ਬਾਕੀ ਕੋਈ ਵੀ ਮੇਰਾ ਵੀਰ ਚਾਹਵਾਨ ਸੱਜਣ ਹੋਇਆ ਟਰੈਕਟਰ ਲੈਣ ਦਾ ਤਾਂ ਦੇਖ ਲਿਓ। ਡਿਮਾਂਡ ਇਹਦੀ 4.5 ਲੱਖ ਦੀ ਆ। ਨਵਾਂ ਟਰੈਕਟਰ ਬਾਈ ਇਹ 580 85 ਦਾ ਪੈਂਦਾ, ਮਾਡਲ 22 ਆ ਇਹ। ਠੀਕ ਹੈ ਜੀ, PB 12 Ropar ਦਾ ਨੰਬਰ ਹੈ। ਤੇ ਟਰੈਕਟਰ ਕੁਛ ਨਹੀਂ ਖੁੱਲਿਆ ਵਾ, ਸਾਰਾ ਸੀਲਡ ਆ ਬਾਈ, 22 ਮਾਡਲ ਆ, ਮਾਰ ਕੇ ਵੀ ਚੈੱਕ ਕਰ ਲਓ ਟਰੈਕਟਰ ਦੇ। ਠੀਕ ਹੈ ਜੀ, ਕਿਸੇ ਵੀ ਨਟ ਨੂੰ ਚਾਬੀ ਨਹੀਂ ਹੈਗੀ, ਕਲੱਚ ਕਲੁੱਚ ਸਾਰਾ ਕੁਝ ਨਾਲ ਦਾ ਹੀ ਹੈ ਟਰੈਕਟਰ ਦਾ। ਠੀਕ ਹੈ ਜੀ, ਜਿਹਨੇ ਵੀ ਮੇਰੇ ਵੀਰ ਨੇ ਕੋਈ ਹੋਇਆ, ਕਿਸੇ ਨੇ ਇੰਡੋ ਫਾਰਮ ਦਾ ਕਿਸੇ ਦਾ ਮਨ ਬਣਦਾ ਹੋਇਆ ਤਾਂ ਅੱਖਾਂ ਮੀਚ ਕੇ ਟਰੈਕਟਰ ਲੈ ਲਿਓ ਬਾਈ, ਨਵਾਂ ਹੀ ਟਰੈਕਟਰ ਹੈ। ਰਿਮਾਂ ਰੁਮਾਂ ਦੇ ਦੇਖ ਲਓ, ਰਿਮਾਂ ਦੇ ਸਟਿੱਕਰ ਵੀ ਨਹੀਂ ਉਤਰੇ ਬਾਈ ਅਜੇ ਤੱਕ। ਠੀਕ ਹੈ ਜੀ, ਰਿਮ ਰੁਮ ਐਨ ਸ਼ੀਸ਼ੇ ਵਰਗੇ ਪਏ, ਪੂਰਾ ਸਾਂਭਿਆ ਹੋਇਆ ਟਰੈਕਟਰ ਹੈ। ਤੇ ਬਾਕੀ ਮਿੱਤਰੋ ਇੱਕ ਟਰੈਕਟਰ ਹੋਰ ਆਪਾਂ ਤੁਹਾਨੂੰ ਉਹ ਵੀ ਦਿਖਾਉਣਾ, 575, ਉਹ ਵੀ ਆਇਆ ਮਹਾਰਾਜ ਦੀ ਕਿਰਪਾ ਨਾਲ। ਅੱਜ ਆਪਣੇ ਕੋਲ ਕਈ ਟਰੈਕਟਰ ਕੱਟ ਹੋ ਗਏ ਹੁਣ। ਤੇ ਆਹ ਟਰੈਕਟਰ ਹੈ ਜੀ 575, ਇਹ ਵੀ ਬਾਈ ਰੋਪੜ ਦਾ ਨੰਬਰ ਆ, ਫਸਟ ਓਨਰ ਆ ਜੀ ਟਰੈਕਟਰ। ਧੋਤਾ ਵੀ ਨਹੀਂ ਹੈਗਾ, ਪਾਣੀ ਵੀ ਨਹੀਂ ਮਾਰਿਆ ਟਰੈਕਟਰ ਦੇ। ਕੰਡੀਸ਼ਨ ਕਰ ਲਓ ਚੈੱਕ ਟਰੈਕਟਰ ਦੀ, ਛਤਰੀ ਛੁਤਰੀ ਲੱਗਣੀ ਆ ਬਾਈ। 575 ਸਾਰਾ ਕੁਝ ਨਾਲ ਦਾ ਬਾਈ, ਲਿਫਟ ਦਾ pump A to Z, engine ਉਂਜਣ ਸਾਰਾ ਕੁਝ ਨਾਲ ਦਾ ਹੀ ਟਰੈਕਟਰ ਦਾ। ਠੀਕ ਹੈ, ਟਰੈਕਟਰ ਸਿਰਫ ਪਾਣੀ ਵੱਜਣ ਵਾਲਾ ਟਰੈਕਟਰ ਤੇ, ਜਿਵੇਂ ਆਇਆ ਬਾਈ ਜ਼ਿਮੀਂਦਾਰ ਦੇ ਘਰ ਤੇ ਉਦਾਂ ਹੀ ਖੜਾ ਟਰੈਕਟਰ। ਕੋਈ ਵੀ ਮੇਰਾ ਵੀਰ ਹੋਇਆ 575 ਲੈਣ ਦਾ ਚਾਹਵਾਨ, ਨੂੰ ਆਵਾਜ਼ ਬੂਝ ਚੈੱਕ ਕਰਾਉਣਾ ਟਰੈਕਟਰ ਦੀ, ਐਨ ਦਾਣੇ ਗਿਣਦਾ ਪੂਰਾ। ਸਟਾਰਟਿੰਗ ਚੈੱਕ ਕਰਿਓ ਬਾਈ, ਸੌਰੀ ਬਾਈ। ਲੋ ਜੀ ਬਾਈ, ਆਵਾਜ਼ ਕਰੋ ਚੈੱਕ। 100% ਗਾਰੰਟੀ ਆ ਬਾਈ ਟਰੈਕਟਰ ਦੀ ਇਹਦੀ, ਜਿਵੇਂ ਮਰਜ਼ੀ। ਮੁਰਲੇ ਟਾਇਰ ਨਵੇਂ ਪਏ ਹੋਏ ਰੇਡੀਅਲ ਬਾਈ BKT ਦੇ, ਪਿਛਲੇ ਟਾਇਰ ਅੱਧੇ ਕਾ ਬਾਈ ਟਰੈਕਟਰ ਦੇ। ਠੀਕ ਹੈ ਜੀ, ਬਾਕੀ ਮੇਰਾ ਵੀਰ ਆਪ ਤਸੱਲੀ ਕਰਕੇ ਲੈ ਕੇ ਜਾਇਓ ਟਰੈਕਟਰ। ਠੀਕ ਹੈ ਜੀ, ਪਿੱਛੋਂ ਤੋਂ ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ। ਠੀਕ ਹੈ ਜੀ, ਟਰੈਕਟਰ ਬਸ ਸਿਰਫ ਇੱਕ ਧੋਤਾ ਵਾ ਨਹੀਂ ਹੈਗਾ ਬਾਈ, ਬਾਕੀ ਟਰੈਕਟਰ ਐਨ ਪੱਧਰਾ ਸਾਰੇ ਪਾਸੇ ਤੇ। PB 12 Ropar ਦਾ ਨੰਬਰ ਆ। ਇਹਦਾ ਬਾਈ 2,95,000 ਰੁਪਇਆ ਡਿਮਾਂਡ ਆ, ਬਾਕੀ ਦਾ ਰੇਟ ਆਪਾਂ ਮੌਕੇ ਤੇ ਜਾਇਜ਼ ਕਰਕੇ ਦੇਵਾਂਗੇ। ਜਿਹਨੇ ਵੀ ਵੀਰ ਨੇ ਲੈਣਾ ਹੋਇਆ ਇੱਕ ਵਾਰ ਆ ਕੇ ਜ਼ਰੂਰ ਦੇਖਿਓ ਟਰੈਕਟਰ ਚਲਾ ਕੇ ਤਸੱਲੀ ਕਰਕੇ, ਬਾਕੀ ਦਾ ਆਪਾਂ ਮੌਕੇ ਤੇ ਟਰੈਕਟਰ ਜਾਇਜ਼ ਕਰਕੇ ਦੇ ਦਾਂਗੇ ਬਾਈ, ਠੀਕ ਹੈ ਜੀ। ਇੱਕ ਵੀਰ ਦਾ ਕੱਲ੍ਹ ਮੈਨੂੰ ਮੈਸੇਜ ਆਇਆ, ਕਹਿੰਦਾ ਬਾਈ ਵੱਧ ਘੱਟ ਨਾ ਕਹੇ ਕਰ। ਮੈਂ ਕਿਹਾ ਵੀਰੇ ਠੀਕ ਆ, ਵੀ ਕਈ ਵਾਰ ਬੋਲ ਹੋ ਜਾਂਦਾ ਬਾਈ ਕਾਹਲੀ ਕਾਹਲੀ 'ਚ। ਵੱਧ ਘੱਟ ਦਾ ਮਤਲਬ ਹੁੰਦਾ ਵੀ ਵੱਧ ਵੀ ਸਕਦਾ ਰੇਟ ਹੈ ਨਾ ਜੀ, ਆ ਕੇ ਆਪਾਂ ਨੇ ਕਹਿਣਾ ਹੁੰਦਾ ਘੱਟ, ਵੀ ਮੌਕੇ 'ਤੇ ਆ ਕੇ ਰੇਟ ਘੱਟ ਸਕਦਾ। ਅਤੇ ਬਾਕੀ ਬਾਈ ਚਲੋ ਵਧੀਆ ਗੱਲ ਦੱਸੀ ਵੀਰ ਨੇ, ਅੱਗੇ ਤੇ ਆਪਾਂ ਹੁਣ ਇਹ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਾਂਗੇ। ਬਾਕੀ ਬਾਈ ਜੇ ਕੋਈ ਗੱਲਬਾਤ ਹੁੰਦੀ ਹੈ, ਕਿਸੇ ਵੀਰ ਨੂੰ ਕੋਈ ਗੱਲ ਲੱਗਦੀ ਹੈ ਵੀ ਇਹ ਆਪਾਂ ਨਹੀਂ ਕਹਿਣੀ, ਉਹ ਤਾਂ ਮੇਰਾ ਵੀਰ ਉਹ ਗੱਲ ਜ਼ਰੂਰ ਦੱਸਿਆ ਕਰੋ ਆਪਾਂ ਨੂੰ, ਆਪਾਂ ਉਹ ਚੀਜ਼ 'ਤੇ ਫੋਕਸ ਕਰਿਆ ਕਰਾਂਗੇ ਬਾਈ, ਠੀਕ ਹੈ ਜੀ। ਕਿਉਂਕਿ ਪਤਾ ਨਹੀਂ ਲੱਗਦਾ ਬਾਈ, ਗਲਤੀਆਂ ਬਹੁਤ ਹੁੰਦੀਆਂ, ਆਪਾਂ ਵੀਡੀਓ ਬਣਾਉਂਦੇ ਹਾਂ, ਬੋਲਦੇ ਹਾਂ, ਜਿਹੜੀ ਚੀਜ਼ ਕਈ ਵਾਰ ਨਹੀਂ ਵੀ ਕਹਿਣੀ ਉਹ ਵੀ ਕਹਿ ਹੋ ਜਾਂਦੀ ਆ। ਤਾਂ ਮੇਰਾ ਵੀਰ ਕੋਈ ਇੱਦਾਂ ਦੀ ਗੱਲਬਾਤ ਹੁੰਦੀ ਹੈ ਤਾਂ ਜ਼ਰੂਰ ਦੱਸ ਦਿਆ ਕਰੋ। ਇੱਧਰ ਪੱਪੂ ਬਾਈ ਨਹੀਂ ਬਾਈ, ਕਿਆ ਹੋ ਗਿਆ ਪੱਪੂ ਬਾਈ?
ਠੀਕ ਆ ਬਾਈ, ਰੋਟਾਵੇਟਰ ਲਏ ਆ।
ਆਦਾ ਤੁਹਾਡੇ ਵਾਲਾ?
ਹਾਂ, ਸਾਡੇ ਵਾਲੇ ਨਵੇਂ ਲਏ ਆਪਾਂ ਨੇ।
ਅੱਛਾ,
ਹਾਂ,
ਨਾ ਇਹਦਾ ਸੋਨਾਲੀਕਾ ਦਾ।
ਆਹ ਨਵੇਂ ਲਏ ਹੁਣ ਆਪਾਂ ਨੇ।
ਅੱਛਾ ਬਾਈ, ਟਰੈਕਟਰ ਵਿਕਾਊ ਆ ਇਹ?
ਹਾਂ, ਇਹ ਟਰੈਕਟਰ ਬਹੁਤ
ਕਿਹੜਾ ਮਾਡਲ ਹੈ ਜੀ ਇਹ ਬਾਈ? ਫਾਰਮ ਟਰੈਕ 60 ਸੁਪਰ ਮੈਕਸ ਆਇਆ ਵਾ, ਉਹ ਵਿਕਾਊ। ਕੰਡੀਸ਼ਨ ਕਰੋ ਚੈੱਕ। ਖੜੀ ਬਾਈ ਖੜੀ। ਇਹ ਮਾਡਲ ਬਾਈ ਹੈਗਾ 10 ਮਾਡਲ ਆ ਬਾਈ 10। ਟਾਇਰ ਟੱਪਾ ਬਾਈ ਟਰੈਕਟਰ ਦਾ ਠੀਕ ਆ, ਅੱਧੇ ਕੁ ਟਾਇਰ ਆ। ਬਸ ਬਾਈ ਬਸ। ਬਾਈ ਕਿੰਨੇ ਪੈਸੇ ਮੰਗਦੇ ਤੇ ਪਤਾ ਕੁਛ?
ਇਹ ਬਾਈ ਹੁਣ ਟਰੈਕਟਰ ਆਏ ਕੱਲ੍ਹ ਆਇਆ, ਕੱਲ ਦੱਸ ਦਿਨ ਪੁੱਛੇ ਕਿੰਨੇ ਪੈਸੇ।
ਕੱਲ ਦੱਸੋਗੇ, ਠੀਕ ਆ ਬਾਈ।
ਆ ਜਾਓ, ਹਾਂ, ਆ ਜਾਓ, ਆ ਜਾਓ।
ਸਵਰਾਜ ਵਾਲਿਆਂ ਕੋਲ ਆ ਇਹ, ਉਹਨਾਂ ਨਾਲ ਕਰ ਲਿਓ ਕੰਟੈਕਟ। ਰੋਟਾਵੇਟਰ ਆ ਬਾਈ ਸੋਨਾਲੀਕਾ ਦਾ। ਤੇ ਬਾਕੀ ਬਾਈ ਕੱਲ ਮੈਂ ਇੱਕ ਰੋਟਾਵੇਟਰ ਦੀ ਵੀਡੀਓ ਪਾਈ ਸੀ, ਬਾਈ ਇਹਨਾਂ ਕੋਲ ਖੜਾ ਲੈਂਡ ਫੋਰਸ ਦਾ, ਠੀਕ ਹੈ ਜੀ। ਤੇ ਇਹਦਾ ਬਾਈ ਮੈਂ ਕੱਲ ਦੱਸਿਆ ਸੀ ਨਾਲੇ ਰੇਟ 1,05,000, ਫਿਰ ਵੀ ਮੈਨੂੰ 10 ਵੀਰਾਂ ਨੇ ਫੋਨ ਕਰਕੇ ਪੁੱਛ ਲਿਆ ਬਾਈ ਰੇਟ ਕਿੰਨਾ ਆ। ਮੇਰਾ ਵੀਰ ਬਾਈ ਵੀਡੀਓ 'ਚ ਧਿਆਨ ਨਾਲ ਦੇਖਿਆ ਕਰੋ, ਆਪਾਂ ਨੇ ਸਾਰੀ A to Z ਸਾਰੀ ਦਿੱਤੀ ਹੋਈ ਹੈ ਇਹਦੇ ਵਿੱਚ ਡਿਟੇਲ, ਠੀਕ ਹੈ ਜੀ। ਆਹ ਦੇਖ ਲਓ ਜੀ, ਲੈਂਡ ਫੋਰਸ ਦਾ ਨਾਲ ਦੀਆਂ ਪੱਤੀਆਂ, ਜਮਾਂ ਹੀ ਨਵੇਂ ਵਰਗਾ ਰੋਟਾਵੇਟਰ ਆ ਬਾਈ। ਅਮਰਗੜ੍ਹ ਦਾ ਬਣਿਆ ਹੋਇਆ, ਡਰਿੱਲ ਡਰੁੱਲ ਪੂਰੀ ਵਰਕਿੰਗ ਦੇ ਵਿੱਚ, ਕਰ ਲਓ ਚੈੱਕ, ਐਨ ਓਕੇ ਆ ਜੀ, ਠੀਕ ਹੈ ਜੀ। ਬਲੇਡ ਚੈੱਕ ਕਰ ਲਓ, ਨਾਲ ਦਾ ਹੀ ਆ ਲੈਂਡ ਫੋਰਸ।
ਅਜੇ ਬਾਈ ਆਹ ਚੀਜ਼ ਦਾ ਰੰਗ ਵੀ ਨਹੀਂ ਉਤਰਿਆ ਰੂਲੇ ਦਾ। ਜੇ ਮੰਨ ਕੇ ਚਲੋ ਇਹਦਾ ਰੰਗ ਉਤਰਿਆ ਬਣਾ, ਇਹਦਾ ਮਤਲਬ ਵੀ ਬਲੇਡ ਟਰੈਕਟਰ ਵੀ ਔਰ ਰੋਟਾਵੇਟਰ ਜ਼ਿਆਦਾ ਚੱਲਿਆ ਵਾ, ਇਹਦਾ ਰੰਗ ਪੂਰਾ ਖੜਾ ਹੈ। ਹਜੇ ਇਹਤੇ ਵੀ ਮਾਰ ਕੇ ਲੱਗੇ ਹੋਏ ਆ ਬਾਈ ਲੈਂਡ ਫੋਰ ਦੇ ਸਾਰਿਆਂ ਤੇ। ਠੀਕ ਹੈ ਜੀ, ਬਲੇਡ ਅਜੇ ਵੀ ਤੁਹਾਡੇ ਕੋਲ ਵਧੀਆ ਚੱਲ ਜਾਣੇ ਜਿਹਨੇ ਵੀ ਲੈਣਾ। ਬਾਕੀ ਬਾਈ ਠੀਕ ਹੈ, ਵੀਡੀਓ ਕਾਫੀ ਲੰਬੀ ਬਣ ਗਈ ਹੈ ਜੀ। ਤੇ ਜਿਹਨੇ ਵੀ ਕੋਈ ਟਰੈਕਟਰ ਨਵਾਂ ਪੁਰਾਣਾ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕਮੈਂਟ ਕਰਿਆ ਕਰੋ ਬਾਈ। ਮੰਡੀ ਵਿੱਚ ਛਾਣ ਛਣਈਆ ਹੋਈ ਜਾਂਦਾ, ਪਰ ਢੇਰੀਆਂ ਦੀ ਬਾਈ ਬੋਲੀ ਕਿਸੇ ਦੀ ਨਹੀਂ ਹੋਈ। ਤੇ ਰੱਬ ਕਰੇ ਬਾਈ ਛੇਤੀ ਛੇਤੀ ਮਸਲਾ ਹੱਲ ਹੋ ਜਾਵੇ। ਠੀਕ ਹੈ ਜੀ, ਬਹੁਤ ਔਖਾ ਬਾਈ ਮੰਡੀਆਂ 'ਚ ਬਹਿਣਾ, ਧੂੜ ਫੱਕਣੀ। ਕਹਿ ਦਿੰਦੇ ਆ ਵੀ ਜ਼ਿਮੀਂਦਾਰ, ਅੱਜ ਇੱਕ ਅਫਸਰ ਆਇਆ, ਕਹਿੰਦਾ ਬਾਈ ਤੁਸੀਂ ਦੂਏ ਤੀਏ ਦਿਨ ਰੋਡ ਜਾਮ ਕਰ ਦਿੰਦੇ ਆ, ਤੁਹਾਡਾ ਦੂਏ ਤੀਏ ਦਿਨ ਦਾ ਕੰਮ ਹੈ। ਪਰ ਇਹ ਗੱਲ ਤੇ ਥੋੜ੍ਹੇ ਜਿਹੇ ਜ਼ਿਮੀਂਦਾਰ ਭੜਕ ਗਏ ਤੇ ਬਾਈ, ਕਹਿੰਦੇ ਵੀ ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਬਹਿਣ ਦਾ ਬਾਈ। ਘਰ ਤੇ ਬਾਹਰ ਮੰਡੀ 'ਚ ਇੱਕ ਦਿਨ ਰਾਤ ਬਹਿ ਕੇ ਪਤਾ ਲੱਗ ਜਾਂਦਾ ਵੀ ਮੱਛਰ ਵੱਢ ਵੱਢ ਕੇ ਖਾ ਲੈਂਦਾ ਬਾਈ। ਠੀਕ ਹੈ ਜੀ, ਤੇ ਕਿਸੇ ਨੂੰ ਸ਼ੌਂਕ ਨਹੀਂ ਹੁੰਦਾ ਇਹ ਚੀਜ਼ ਦਾ ਬਾਈ। ਤੇ ਜੇ ਮਸਲਾ ਹੱਲ ਹੋ ਜਾਵੇ ਤਾਂ ਵਧੀਆ, ਇਹ ਰਾਤਾਂ ਫੱਕਣ ਦਾ ਉਰੇ ਜ਼ਿਮੀਂਦਾਰਾਂ ਨੂੰ ਕੋਈ ਸ਼ੌਂਕ ਨਹੀਂ ਹੈਗਾ। ਠੀਕ ਹੈ ਜੀ, ਹਜੇ ਤਾਂ ਬਾਈ ਮੰਡੀ ਵਿੱਚ ਜੀਰੀ ਆਈਓ ਨਹੀਂ ਹੈਗੀ, ਕਹਿਣ ਦਾ ਭਾਵ ਹਜੇ ਲੋਕ ਸਾਰੇ ਘਰੇ ਬੈਠੇ ਨੇ, ਹਰੇਕ ਨੇ ਇੱਕ ਇੱਕ ਦੋ ਦੋ ਟਰਾਲੇ ਆਪਣੇ ਘਰੇ ਧਾਰੇ ਵੇ ਆ। ਜੇ ਕਿਤੇ ਹੋ ਗਈ ਉਰੇ ਬਾਈ ਮੰਡੀ, ਇੱਕੋ ਲਖਤ ਇਕੱਠ ਪੈ ਜਾਣਾ। 20 ਤਰੀਕ ਦੇ ਬਾਅਦ ਤਾਂ ਬਾਈ ਬਿਜਾਈ ਸ਼ੁਰੂ ਹੋ ਜਾਂਦੀ ਆ। ਠੀਕ ਹੈ ਜੀ, ਅੱਜ 8 ਤਰੀਕ ਹੋ ਗਈ, ਹਜੇ ਤੱਕ ਇੱਕ ਵੀ ਬੋਰੀ ਨਹੀਂ ਭਰੀ ਸਾਡੀ। ਤੇ ਬਾਈ 3 ਘੰਟੇ ਹੋ ਗਏ, ਚਾਰੇ ਹੋਲ ਚੱਲੇ ਲਗਭਗ, ਜਾਮ 20 ਕਿਲੋਮੀਟਰ ਤੱਕ ਚਲੇ ਗਿਆ ਪਿੱਛੇ। ਪਬਲਿਕ ਬਹੁਤ ਪਰੇਸ਼ਾਨ ਆ ਬਾਈ, ਪਰ ਅਜੇ ਤੱਕ ਕੋਈ ਨਹੀਂ ਬਾਈ ਫੈਸਲਾ ਹੋਇਆ। ਅਫਸਰ ਆਈ ਜਾਂਦੇ ਬਾਈ, ਆਪਣੀ ਆਪਣੀ ਰਾਏ ਦੇ ਕੇ ਜਾਈ ਜਾਂਦੇ ਆ, ਅਜੇ ਤੱਕ ਇੱਕ ਵੀ ਨਹੀਂ ਮਸਲਾ ਹੱਲ ਹੋਇਆ ਬਾਈ, ਕੋਈ ਗੱਲ ਹਜੇ ਕੋਈ ਸੁਣਵਾਈ ਨਹੀਂ ਹੋਈ ਹੈਗੀ। ਠੀਕ ਹੈ ਜੀ, ਆਹ ਦੇਖੋ ਕੁਰਬਲ ਕੁਰਬਲ ਹੋਈ ਪਈ ਸਾਰੇ ਪਾਸੇ ਬਾਈ। ਇਧਰ ਠੇਕੇ ਦੇ ਵੀ ਪੂਰੀਆਂ ਰੌਣਕਾਂ ਲੱਗੀਆਂ ਪਈਆਂ ਅੱਜ। ਤੇ ਹੁਣ ਬਾਈ ਸੁਣਵਾਈ ਹੋਈ ਆ। ਪਹਿਲਾਂ 300 ਰੁਪਏ ਕਾਰਡ ਦਾ ਵੀ ਰੌਲਾ ਤਾਂ ਕਹਿੰਦੇ ਬਾਈ 300 ਰੁਪਏ ਕਾਰਡ ਜਿੰਨੇ ਵੀ ਹਾਈਬ੍ਰਿਡ ਬੀਜ ਆ, ਤੇ ਵੀ ਹਾਈਬ੍ਰਿਡ ਬੀਜਾਂ ਤੇ 300 ਰੁਪਏ ਕਾਰਡ ਕੱਟਣੀ ਆ, ਉਹਦਾ ਵੀ ਹੁਣ ਮਸਲਾ ਹੱਲ ਹੋਇਆ, ਲਿਖ ਕੇ ਦਿੱਤਾ ਬਾਈ ਇਹਨੇ। ਜਿਹੜਾ SDM ਆਇਆ ਤਾਂ ਉਹ ਕਹਿੰਦਾ ਵੀ ਇੱਦਾਂ ਦਾ ਕੋਈ ਨਹੀਂ ਗੱਲਬਾਤ ਹੋਊਗੀ, ਵੀ ਜਿਹੜੀ ਵੀ ਹੈਗੀ ਆ ਹੁਣ ਲਿਖ ਕੇ ਦਿੱਤਾ, ਕਿਉਂਕਿ ਬਾਈ ਪਬਲਿਕ ਬਹੁਤ ਪਰੇਸ਼ਾਨ ਆ। ਜਿਹੜੀ ਪਬਲਿਕ ਆ ਉਹ ਵੀ ਆ ਕੇ ਕਹਿਣ ਲੱਗ ਗਈ ਤੀ ਵੀ ਬਾਈ ਖੋਲ੍ਹ ਲਓ ਜਾਮ। ਤੇ ਚਲੋ ਮਸਲਾ ਹੱਲ ਹੋਣਾ। ਸਾਡਾ ਰਵਿੰਦਰ ਬਾਈ ਵੀ ਖੜਾ ਇੱਧਰ, ਰਵਿੰਦਰ ਬਾਈ,
ਚੱਲੀਏ ਨਹੀਂ, ਸਵੇਰੇ ਆ ਜਿਓ।
ਹੋਰ ਰਵਿੰਦਰ ਬਾਈ ਤੂੰ ਕਰਾ ਦੇ ਵਿੱਚ ਪੈ ਕੇ ਫੈਸਲਾ ਜੀ, ਕਹਿਣਾ ਸੌਦਾ ਕਰਾਉਣਾ ਹੁੰਦਾ ਹੋ
ਹੋਰ ਬਾਈ ਜੱਗੂ ਵੀਰੇ ਠੀਕ ਆ? ਉਹ ਵੀਰੇ ਸਾਡੇ ਕਹਿਣ ਤੇ ਥੋੜੀ ਹੋਣਾ ਮਸਲਾ ਹੱਲ, ਤਾਂ ਬੜੇ ਲੈਵਲ ਦਾ ਕੰਮ ਹੈ ਬਾਈ ਇਹ।
ਕਰਾ ਦੇ ਯਾਰ ਭਾਈ ਬਣ ਕੇ। ਅੱਛਾ ਅੱਛਾ, ਠੀਕ ਆ, ਠੀਕ, ਵਧੀਆ ਵਧੀਆ ਬਾਈ।
ਹੋਰ ਜੱਗੂ
ਤੇ ਬਹੁਤ ਜਾਮ ਲੱਗ ਗਿਆ ਬਾਈ।
ਜਾਮ ਯਾਰ ਬਹੁਤ ਤਗੜਾ ਲੱਗ ਗਿਆ।